ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵਾਗਤ ਕਰਦੀ ਹਾਂ ਆਪਣੇ chanel ਦੇ ਵਿੱਚ ਜੀ ਦੀ Hardeep ਕੌਰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜੀ ਠੀਕ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਹਾਂ ਜੀ। ਅੱਜ ਬਣਾ ਰਹੇ ਹਾਂ ਜੀ ਦਲੇ ਹੋਏ ਛੋਲਿਆਂ ਦੀ ਦਾਲ ਜੀ। ਹੁਣ ਜੀ ਤੇਲ ਗਰਮ ਹੋ ਗਿਆ ਜੀ। ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਮੈਂ ਲਸਣ ਤੇ ਆਦਾ ਜੀ। ਵਿੱਚੇ ਮੈਂ ਮਿਰਚਾਂ ਸਿੱਟ ਰਹੀ ਹਾਂ ਜੀ। ਮਿਰਚਾਂ ਲਾਲ ਹੋ ਜਾਂਦੀਆਂ ਨੇ ਜੀ ਹਰੀਆਂ ਤੋਂ, 2 ਦਿਨ 'ਚ ਹੀ ਹੋ ਜਾਂਦੀਆਂ ਨੇ ਜੀ। ਹਾਂਜੀ ਜੀ, ਭੁੰਨ ਹੋ ਗਿਆ ਜੀ। ਹੁਣ ਮੈਂ ਪਾ ਰਹੀ ਹਾਂ ਜੀ ਜੀਰਾ ਜੀ, ਇੱਕ ਚਮਚਾ ਜੀਰੇ ਦਾ ਪਾ ਰਹੀ ਹਾਂ ਜੀ। ਹੁਣ ਜੀ ਇੱਥੇ ਜੀ ਮੈਂ ਪਿਆਜ਼ ਆ ਜੀ, ਮਿਰਚਾਂ ਨੇ ਜੀ, ਉਹ ਸਿੱਟ ਰਹੀ ਹਾਂ ਵਿੱਚ ਜੀ। ਭੁੰਨ ਹੋ ਰਹੇ ਜੀ। ਹਾਂਜੀ ਜੀ, ਪਿਆਜ਼ ਭੁੰਨ ਹੋ ਗਿਆ ਜੀ। ਹੁਣ ਮੈਂ ਜੀ ਟਮਾਟਰ ਪਾਉਂਦੀ ਹਾਂ ਜੀ। 2 ਟਮਾਟਰ ਜੀ ਪਾ ਲਏ ਜੀ। ਹੁਣ ਨਾਲ ਹੀ ਮੈਂ ਚਮਚਾ ਨਮਕ ਦਾ ਪਾਉਂਦੀ ਹਾਂ ਜੀ। ਨਮਕ ਸਵਾਦ ਅਨੁਸਾਰ ਪਾਇਓ ਜੀ। ਮੈਂ ਇੱਕ ਚਮਚਾ ਪਾ ਰਹੀ ਹਾਂ ਜੀ ਨਮਕ ਦਾ ਜੀ। ਹੁਣ ਇਹ ਭੁੰਨ ਹੋ ਜਾਣਗੇ ਜੀ। ਹਾਂਜੀ ਜੀ, ਹੁਣ ਜੀ ਮੈਂ ਪਾ ਰਹੀ ਹਾਂ ਧਨੀਆ ਪਾਊਡਰ ਜੀ, ਇੱਕ ਚਮਚਾ ਜੀ। ਹਲਦੀ ਜੀ, ਕਸਤੂਰੀ ਮੇਥੀ ਜੀ। ਹੁਣ ਥੋੜ੍ਹਾ ਜਿਹਾ ਜੀ ਪਾਣੀ ਪਾ ਲਾਂਗੇ ਜੀ। ਪਾਣੀ ਨਾਲ ਮਸਾਲੇ ਫੁੱਲ ਜਾਣਗੇ ਜੀ, ਨਾਲੇ ਪੱਕ ਜਾਣਗੇ ਜੀ। ਥੋੜ੍ਹਾ ਜਿਹਾ ਪਕਾਉਂਦੇ ਹਾਂ ਜੀ ਆਪਾਂ ਮਸਾਲਿਆਂ ਨੂੰ। ਹਾਂਜੀ ਜੀ, ਤੇਲ ਛੱਡਤਾ ਜੀ ਮਸਾਲਿਆਂ ਨੇ, ਭੁੰਨ ਹੋ ਗਏ ਜੀ। ਹੁਣ ਵਿੱਚ ਦਾਲ ਪਾ ਦਾਂਗੇ ਜੀ।
ਹਾਂਜੀ ਜੀ, ਥੋੜ੍ਹਾ ਰਿੱਝੂਗੀ ਜੀ, ਫਿਰ ਦਾਲ ਬਣ ਜੂਗੀ ਜੀ। ਪਤਲੀ ਰੱਖੂੰਗੀ ਜੀ ਮੈਂ, ਤੁਸੀਂ ਗਾੜ੍ਹੀ ਵੀ ਰੱਖ ਸਕਦੇ ਹੋ ਜੀ। ਹਾਂਜੀ ਜੀ, ਬਣ ਗਈ ਜੀ ਦਾਲ ਜੀ। ਉਮੀਦ ਕਰਦੀ ਹਾਂ ਤੁਹਾਨੂੰ ਜੀ ਇਹ ਰੈਸਪੀ ਵਧੀਆ ਲੱਗੀ ਹੋਊਗੀ ਜੀ। ਜੇ ਵਧੀਆ ਲੱਗੀ ਹੋਈ ਤਾਂ ਜੀ ਜ਼ਰੂਰ ਟਰਾਈ ਕਰਿਓ ਜੀ। ਮੇਰੀ ਵੀਡੀਓ ਵਧੀਆ ਲੱਗੀ ਤਾਂ ਦੱਸਿਓ ਜੀ, ਕਮੈਂਟ ਕਰਿਓ ਜੀ, ਫੋਲੋ ਕਰਿਓ ਜੀ, ਸਬਸਕ੍ਰਾਈਬ ਕਰਿਓ ਜੀ, ਸਪੋਰਟ ਕਰੋ ਜੀ ਮੇਰੇ chanel ਦੀ ਜੀ। ਮੇਰੀ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ ਸਾਰਿਆਂ ਦਾ। ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।